ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਹਰ ਮਹਾਦੇਵ। ਮੇਰੇ ਤੇ ਬਹੁਤ ਵਾਰੀ ਇਹ ਕਿਹਾ ਜਾਂਦਾ ਕਿ ਡੀਐਸ ਚਾਵਲਾ ਨਾਲ ਲੈ ਕੇ ਨਹੀਂ ਚੱਲਦਾ। ਮੈਂ ਆਪਣੀ ਕਮੀਆਂ ਪਹਿਲੇ ਗਿਣਾਵਾਂਗਾ, ਬਾਅਦ 'ਚ ਅੱਗੇ ਦੀ ਗੱਲ ਕਰਾਂਗਾ। ਸਰ, ਇਹ ਕੰਮ ਹੈ ਕਿ ਜਦੋਂ ਕੋਈ ਸੰਸਥਾ ਬਦਨੀਤੀ ਦੇ ਨਾਲ United Cycle and Part Manufacturer Association ਦੇ ਵੱਲ ਮੂੰਹ ਕਰਕੇ ਅੱਖਾਂ ਚੱਕ ਕੇ ਦੇਖੂਗੀ ਤੇ ਡੀਐਸ ਚਾਵਲਾ ਕੱਲੇ ਠੋਕਣ ਨੂੰ ਤਿਆਰ ਆ ਉਸ ਬੰਦੇ ਨੂੰ ਜਿਹੜਾ ਮੇਰਾ United Cycle and Part Manufacturer Association ਦੇ ਅਗੇਂਸਟ ਬਾਂਹ ਚੁੱਕ ਕੇ ਖੜਾ ਹੋਵੇ। ਸਾਈਕਲ ਇੰਡਸਟਰੀ ਨੂੰ ਬਰਬਾਦ ਕਰਨ ਵਾਲੇ ਕਿਹੜੇ ਬੰਦੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਤੁਸੀਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਨੇ, ਮੇਰੀ ਜ਼ਬਾਨ ਇੰਨੀ ਗੰਦੀ ਨਹੀਂ ਕਿ ਮੈਂ ਵੀਡੀਓ ਦਾ ਜਵਾਬ ਦੇ ਸਕਾਂ। ਮੇਰੇ ਕੋਲ ਪ੍ਰੂਫ ਇਦਾਂ ਦੇ ਨੇ, ਜੇ ਮੈਂ ਦੇਣੇ ਸ਼ੁਰੂ ਕਰਤੇ, ਸ਼ਾਇਦ ਲੁਧਿਆਣਾ, ਪੰਜਾਬ ਨਹੀਂ, ਇੰਡੀਆ 'ਚ ਰਹਿਣਾ ਔਖਾ ਹੋ ਜਾਏਗਾ। ਤੁਹਾਨੂੰ ਸਭ ਨੂੰ ਪਤਾ ਮੈਂ ਕੀ ਕਹਿਣਾ ਚਾਹੁੰਦਾ ਹਾਂ। ਪਰ ਮੈਂ ਅੱਜ ਮੁੱਦੇ ਤੇ ਆਉਣਾ ਚਾਹਾਂਗਾ ਕਿ ਐਸੋਸੀਏਸ਼ਨ ਕੀ ਸੀ, ਕੀ ਹੈਗੀ ਹੈ, ਕੀ ਹੋਣੀ ਚਾਹੀਦੀ ਹੈ। ਮੈਂ ਸਟੇਜ ਤੋਂ ਅਨਾਉਂਸ ਕਰਦਾ, ਇੱਜ਼ਤਦਾਰ ਅਫਸਰ ਨੂੰ ਹਾਰ ਪਾ ਕੇ ਤੁਹਾਨੂੰ ਆਪਣੇ ਨਾਲ ਬਿਠਾਵਾਂਗੇ। ਜਿਹੜਾ ਬੇਈਮਾਨ ਅਫਸਰ ਹੈ, ਮੇਰੀ ਆਵਾਜ਼ ਉਹਦੇ ਕੰਨਾਂ ਤੱਕ ਪਹੁੰਚਾ ਦਈਓ ਕਿ ਪੈਂਟਾਂ ਦੇ ਥੱਲੇ ਤਿੰਨ ਤਿੰਨ ਕੱਛੇ ਪਾ ਕੇ ਆਵੇ, ਕੱਛਾ ਗੰਦਾ ਕਰ ਦਾਂਗਾ ਜੇ ਮੇਰੀ ਇੰਡਸਟਰੀ ਵੱਲ ਅੱਖ ਚੱਕ ਕੇ ਦੇਖੋ। ਤੋਂ ਪਹਿਲਾਂ ਮੈਂ United Cycle and Part Manufacturer Association ਦੇ ਸਮੂਹ ਅਹੁਦੇਦਾਰ ਸਾਹਿਬਾਨ ਜਿਹੜੇ ਮੌਜੂਦਾ ਨੇ, ਜਿਹੜੇ ਆਉਣ ਵਾਲੇ ਨੇ, ਉਹਨਾਂ ਨੂੰ ਆਪਣੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ। ਸਾਰੇ ਮੈਂਬਰਸ ਨੂੰ ਆਪਣਾ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਕਰਦਾ ਵਾਂ ਤੇ ਬੇਨਤੀ ਕਰਦਾ ਕਿ ਜਿਹੜੀ 29 ਅਗਸਤ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ 2 ਸਾਲਾਂ ਵਾਸਤੇ, ਉਹਦੇ ਵਿੱਚ ਮੇਰੇ ਕਿਸੇ ਵੀ ਵੱਡੇ ਸਹਿਯੋਗੀ, ਮੇਰੇ ਸੀਨੀਅਰ ਜਿਨ੍ਹਾਂ ਨੇ ਇਹ ਟੀਮ ਬਣਾਈ ਹੈ ਸਾਡੀ, ਮੈਂ ਇਕੱਲੇ ਇਕੱਲੇ ਦੇ ਨਾਮ ਨਾ ਲਵਾਂ, ਜੇ ਮੈਂ ਜ਼ਰੂਰ ਦੋ ਚਾਰ ਨਾਂ ਇੱਦਾਂ ਦੇ ਕਹਿਣੇ ਚਾਹਾਂਗਾ। ਚਰਨਜੀਤ ਸਿੰਘ ਜੀ ਵਿਸ਼ਵਕਰਮਾ, ਜਸਵਿੰਦਰ ਸਿੰਘ ਜੀ ਠੁਕਰਾਲ, ਮੇਰੇ ਜਿਨ੍ਹਾਂ ਨੇ ਮੈਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ, ਸ਼੍ਰੀ ਜੋਗਿੰਦਰ ਕੁਮਾਰ ਜੀ, ਸਰ ਜੋਗਾ ਸਿੰਘ ਜੀ ਅਤੇ ਸੰਜੇ ਗੁਪਤਾ ਜੀ ਹੋ ਗਏ। ਮੇਰੇ ਨਾਲ ਇਸ ਤਰ੍ਹਾਂ ਦੇ ਦੋਸਤ ਜੁੜੇ ਨੇ ਜਿਹੜੀ ਮੇਰੀ ਉਮੀਦ ਤੋਂ ਵੀ ਵੱਧ ਮੈਨੂੰ ਸਹਿਯੋਗ ਦਿੱਤਾ ਵਾ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ। ਅਸ਼ੋਕ ਗੁਪਤਾ ਜੀ ਜਿਨ੍ਹਾਂ ਨੇ ਸਟੇਜ ਸਾਂਭੀ, ਉਹਨਾਂ ਦਾ ਧੰਨਵਾਦ ਕਰਦਾ ਵਾਂ। ਸੁਧੀਰ ਮਹਾਜਨ ਜੀ ਹੋ ਗਏ, ਇਕੱਲੇ ਇਕੱਲੇ ਦਾ ਮੈਂ ਸ਼ਾਇਦ ਨਾਮ ਲਵਾਂ, ਨਾਮ ਰਹਿ ਜਾਏਗਾ। ਅਸ਼ਰੂ ਰਾਮ ਗੁਪਤਾ ਜੀ ਹੋ ਗਏ, ਜੀਵਨ ਸੂਦ ਜੀ ਹੋ ਗਏ। ਸਰ, ਇਹਨਾਂ ਨੇ ਦੋਸਤਾਂ ਨੇ ਸਾਡੇ ਕੋਲ ਇਹ ਕਿਹਾ ਕਿ ਤੁਸੀਂ ਇੱਕ ਨਵੀਂ ਸੋਚ, ਜਾਤ ਬਰਾਦਰੀ ਤੋਂ ਅਲੱਗੇ ਕਰਕੇ ਤੇ ਹਰ ਇਲਾਕੇ ਨੂੰ ਨੁਮਾਇੰਦਗੀ ਦੇ ਕੇ ਇੱਕ ਟੀਮ ਬਣਾ ਕੇ ਦਿੱਤੀ ਹੈ, ਜਿਹਦੇ ਵਿੱਚ ਨਵਾਂ ਜੋਸ਼ ਵੀ ਹੈਗਾ, ਕੰਮ ਕਰਨ ਦਾ ਜਜ਼ਬਾ ਵੀ ਹੈਗਾ ਵਾ ਅਤੇ ਸਮਾਂ ਦੇਣ ਦੀ ਵੀ ਤਾਕਤ ਹੈਗੀ ਆ। ਇਹ ਨਹੀਂ ਕਿ ਸੀਟ ਲੈ ਕੇ ਬੈਠ ਜਾਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਅੱਜ ਇੰਡਸਟਰੀ ਨੂੰ ਕੀ ਚਾਹੀਦਾ, ਨਵੀਂ ਟੈਕਨੋਲੋਜੀ ਚਾਹੀਦੀ ਹੈ। ਅੱਜ ਇੰਡਸਟਰੀ ਨੂੰ ਕੀ ਚਾਹੀਦਾ? ਹਰ ਕੰਪੋਨੈਂਟ ਦੀ ਸਟੈਂਡਰਡਾਈਜੇਸ਼ਨ ਕਰਨ ਵਾਸਤੇ ਉਹ ਸਟੈਂਡਰਡ ਬਣਨਾ ਚਾਹੀਦਾ।
ਸਾਡੀਆਂ ਪੇਮੈਂਟਾਂ ਬਾਹਰ ਫਸੀਆਂ, ਉਹਨਾਂ ਨੂੰ ਲੈ ਕੇ ਆਉਣਾ ਮੈਂ। ਅਜਿਹੇ ਮੁੱਦੇ ਨੂੰ ਲੈ ਕੇ ਅਸੀਂ ਇੱਕ ਛੋਟਾ ਜਿਹਾ ਮੈਨੀਫੈਸਟੋ ਤੁਹਾਨੂੰ ਦੱਸਿਆ ਅੱਜ। ਵੱਡਾ ਮੈਨੀਫੈਸਟੋ ਦੋਸਤੋ, ਤੁਸੀਂ ਸਲਾਹ ਦਿਓ, ਤੁਹਾਡੀ ਸਲਾਹ ਦੇ ਅਕੋਰਡਿੰਗ ਮੈਨੀਫੈਸਟੋ ਬਣੇਗਾ। ਇੱਕ ਮੁੱਦਾ ਅਹਿਮ ਜਿਹੜਾ ਚੱਲਿਆ ਆ ਰਿਹਾ ਸੀ ਛੋਟੀ ਇੰਡਸਟਰੀ ਦਾ, ਮਿਕਸ ਲੈਂਡ ਜਿਹਨੂੰ ਕਹਿੰਦੇ ਆ। ਮੇਰੀ ਲਾਸਟ ਟੈਨਿਓਰ ਦੇ ਵਿੱਚ ਮੰਤਰੀ ਮੀਤ ਹੇਅਰ ਜੀ ਦੇ ਥਰੂ ਭਗਵੰਤ ਮਾਨ ਜੀ ਦੇ ਹੁਕਮ ਅਨੁਸਾਰ ਸਾਡੇ ਐਮਐਲਏ ਨਾਲ ਸਾਡੇ ਗਏ ਸੀਗੇ ਸਿੱਧੂ ਸਾਹਿਬ, ਕੁਲਵੰਤ ਸਿੰਘ ਜੀ ਸਿੱਧੂ। ਉੱਥੇ ਬੈਠ ਕੇ ਅਸੀਂ 5 ਸਾਲ ਵਾਸਤੇ ਐਕਸਟੈਂਸ਼ਨ ਲੈ ਕੇ ਆਏ ਸੀਗੇ, ਇਸ ਸ਼ਰਤ ਤੇ ਕਿ ਇੱਕ ਡੇਢ ਮਹੀਨੇ ਦੇ ਵਿੱਚ ਦੁਬਾਰਾ ਸਰਕਾਰ ਨਾਲ ਬੈਠ ਕੇ ਮਿਕਸ ਲੈਂਡ ਨੂੰ ਜਿੱਥੇ ਹੈਗੀ ਉੱਥੇ ਹੀ ਰੱਖਾਂਗੇ, ਬਾਹਰ ਨਹੀਂ ਜਾਣ ਦਿਆਂਗੇ। ਪਰ ਬਦਕਿਸਮਤੀ ਹੋਈ ਹੈ, ਟੈਨਿਓਰ ਬਦਲ ਗਈ, ਸਰਕਾਰ ਨੇ 5 ਸਾਲ ਦੀ ਬਜਾਏ 3 ਸਾਲ ਦੀ ਐਕਸਟੈਂਸ਼ਨ ਦਿੱਤੀ ਤੇ ਕੋਸ਼ਿਸ਼ ਹੀ ਨਹੀਂ ਕੀਤੀ ਗਈ ਕਿ ਇਹਨੂੰ ਪਰਮਾਨੈਂਟ ਕਰਾ ਦਈਏ। ਮੈਂ ਵਾਅਦਾ ਕੀਤਾ ਵਾ, ਸਭ ਤੋਂ ਪਹਿਲਾ ਮੁੱਦਾ ਹੈ ਕਿ ਸਰਕਾਰ ਕੋਲ ਜਾ ਕੇ ਜਦ ਤੱਕ ਕੱਲੀ ਕੱਲੀ ਇੰਡਸਟਰੀ ਵਾਸਤੇ industrial plot free of cost ਨਹੀਂ ਦਿੱਤੇ ਜਾਂਦੇ, ਇਹ ਮੇਰੀ ਇੰਡਸਟਰੀ ਇੱਥੇ ਰਹੇਗੀ, 1 ਇੰਚ ਵੀ ਬਾਹਰ ਨਹੀਂ ਜਾਣ ਦਿਆਂਗੇ। ਜਾਏਗੀ ਤੇ ਮੇਰੀ ਲਾਸ਼ ਤੋਂ ਨਿਕਲ ਕੇ ਜਾਏਗੀ। ਇਹ ਮੇਰੀ ਅਫਸਰਾਂ ਨੂੰ ਰਿਕੁਐਸਟ ਹੈਗੀ ਹੈ। ਨਾਲ ਹੀ ਮੈਂ ਬੇਨਤੀ ਕਰਦਾ ਵਾਂ ਕਿ ਛੋਟੀ ਇੰਡਸਟਰੀਆਂ, ਵੱਡੀ ਇੰਡਸਟਰੀ ਦਾ ਫਰਕ ਪਾਇਆ ਜਾ ਰਿਹਾ। ਅਸੀਂ ਸਾਰੇ ਇਕੱਠੇ ਹਾਂ, ਸਾਡੇ 'ਚ ਕੋਈ ਫਰਕ ਨਹੀਂ ਹੈਗਾ। ਛੋਟੀ ਇੰਡਸਟਰੀ, ਵੱਡੀ ਇੰਡਸਟਰੀ ਇਕਜੁੱਟ ਹੋ ਕੇ ਕੰਮ ਕਰ ਰਹੇ ਹਾਂ। ਪਲੱਸ
ਕਿੰਨਾ ਕੁ ਹੌਸਲਾ ਮਿਲਿਆ, ਵਿਸ਼ਵਕਰਮਾ ਜੀ ਆ ਗਏ, ਨਾਲ ਹੋਰ ਵੀ ਕਈ ਮੈਂਬਰ ਆਏ ਆ ਤੁਹਾਨੂੰ ਸਾਥ ਦੇਣ?
ਸਰ, ਮੈਂ ਤੇ ਕਹਿੰਦਾ ਕਿ ਮੇਰੀ ਇਹ ਜ਼ਿੰਦਗੀ ਦਾ ਅਭੁੱਲ ਦਿਨ ਹੈਗਾ ਵਾ ਕਿ ਮੇਰੀ ਸੋਚ ਤੋਂ ਪਰੇ ਇੰਨਾ ਵੱਡਾ ਹਜੂਮ, ਇੰਨੇ ਯੰਗਸਟਰ, ਇੰਨੇ ਸਟਰੋਂਗ ਕੈਂਡੀਡੇਟ ਮੈਨੂੰ ਮਿਲੇ ਨੇ। ਨਾਲ ਮੈਂ ਵਡਭਾਗੀ ਸਮਝਦਾ ਵਾਂ ਕਿ ਇਹ ਜ਼ਿੰਮੇਵਾਰੀ ਦੇਣ ਤੋਂ ਬਾਅਦ ਦੇ ਵਿੱਚ ਉਮੀਦ ਰੱਖੀ ਹੈ। ਮੈਂ ਵਿਸ਼ਵਾਸ ਦਿਲਾਨਾ ਵਾਂ ਆਪਣੇ ਦੋਸਤਾਂ ਥਰੂ ਆਪਣੇ ਸੀਨੀਅਰਸ ਨੂੰ ਕਿ ਦੋਸਤੋ, ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨ, ਤੁਸੀਂ 8 ਦੀਆਂ 8 ਸੀਟਾਂ ਦੇ ਉੱਪਰ ਮੇਰੀ ਪੂਰੀ ਟੀਮ ਮੈਨੂੰ ਲਿਆ ਕੇ ਨਿਵਾਜ਼ੋ। ਪਹਿਲੇ ਸੱਤ ਵੋਟਾਂ ਪਾ ਲਈਓ, ਅੱਠਵੀਂ ਵੋਟ ਮੈਨੂੰ ਪਾਈਓ। ਜੇ ਇੱਕ ਵੀ ਬੰਦਾ, ਚਾਹੇ ਮੇਰੇ ਸਾਰੇ ਦੋਸਤ ਨੇ ਹਰ ਪਾਸੇ, ਇੱਕ ਵੀ ਬੰਦਾ ਦੂਜੀ ਸੋਚ ਦਾ ਆ ਗਿਆ, ਉਹ ਇੰਡਸਟਰੀ ਦੇ ਵਿੱਚ ਨੈਗੇਟਿਵ ਸੋਚ ਲੈ ਕੇ ਆਉਂਦੇ ਨੇ। ਕੁਝ ਇਹ ਬੰਦੇ ਜਿਹੜੇ ਵੀਡੀਓ ਪਾ ਦੇਣਗੇ, ਉਲਟਾ ਸਿੱਧਾ ਸ਼ਬਦ ਕਹਿ ਦੇਣਗੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿੰਦਾ। ਹੱਥ ਜੋੜ ਕੇ ਹੀ ਸਮਝਾ ਦਿੰਦਾ ਉਹਨਾਂ ਨੂੰ ਕਿ ਪਰਮਾਤਮਾ ਦੇਖ ਰਿਹਾ, ਉਹਦੀ ਲਾਠੀ 'ਚ ਬੜਾ ਜ਼ੋਰ ਹੁੰਦਾ ਜੇ। ਅਸੀਂ ਆਪਣੀ ਇੰਡਸਟਰੀ ਦੀ ਲਾਈਨ ਵੱਡੀ ਕਰਕੇ ਦਿਖਾਵਾਂਗੇ, ਅਸੀਂ ਕਿਸੇ ਦੇ ਪਿੱਛੇ ਨਹੀਂ ਚੱਲਾਂਗੇ। ਜਿਹੜੀਆਂ ਦੋਸਤਾਂ UCPMA ਦੀ ਜੜ੍ਹਾਂ 'ਚ ਪਾਣੀ ਪਾ ਰਹੀਆਂ, ਉਹਨਾਂ ਤਾਕਤਾਂ ਨੂੰ ਮੇਰੀ ਇੱਕ ਰਿਕੁਐਸਟ ਹੈ ਕਿ ਉਹ ਪਾਣੀ ਆਪਣੇ ਘਰ ਲੈ ਜਾਓ, ਤੁਹਾਡੇ ਪੀਣ ਦੇ ਕੰਮ ਆਏਗਾ। UCPMA ਦੀ ਜੜ੍ਹਾਂ 'ਚ ਨਾ ਬੈਠੋ। ਤੁਸੀਂ ਵੀ ਉਸੇ ਟਾਹਣੀ ਤੇ ਬੈਠੇ ਹੋ ਜਿਹਦੇ ਪੇੜ ਨੂੰ ਤੁਸੀਂ ਕੱਟ ਰਹੇ ਹੋ। ਜੇ ਕੱਟ ਗਿਆ ਤੇ ਪੇੜ ਕੱਟ ਜਾਏਗਾ। ਇਸੇ ਤਰ੍ਹਾਂ ਉਸੇ ਬੇੜੀ 'ਚ ਸਵਾਰ ਹੋ। ਮੇਰੀ ਜਾਤ ਹੈਗੀ ਆ, ਮੇਰੀ ਬਰਾਦਰੀ ਹੈ, ਮੇਰਾ ਭਾਈਚਾਰਾ ਹੈ। ਉਹ ਕਿਹੜਾ? ਮੇਰੀ ਸਾਈਕਲ ਉਦਯੋਗ ਮੇਰਾ ਭਾਈਚਾਰਾ ਹੈ। ਮੈਂ ਭਾਈਚਾਰੇ ਨਾਲ ਚੱਲਾਂਗਾ।
2 ਸਾਲ 'ਚ ਕਿੰਨਾ ਕੁ ਲੱਗਦਾ ਕਿ
ਸਰ, ਤੁਸੀਂ ਮੈਂ ਕਿਸੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ, ਸਿਰਫ ਦੱਸ ਦੇਣਾ ਵਾਂ ਕਿ ਮੇਰੀ ਲਾਸਟ ਟੈਨਿਓਰ ਦੇ ਵਿੱਚ ਰਿਫਲੈਕਟਰ ਦੀ ਗੱਲ ਆਈ, I was the first person ਜਿਹੜਾ ਭੁੱਖ ਹੜਤਾਲ ਕੇ ਬੈਠ ਕੇ ਮੰਤਰੀਆਂ ਨਾਲ ਲੜ ਕੇ ਰਿਫਲੈਕਟਰ ਦੀ ਐਕਸਟੈਂਸ਼ਨ ਲੈ ਕੇ ਆਇਆ। 10 ਤੋਪਾਂ ਦੀ ਸਲਾਮੀ ਤੁਹਾਡੀ ਇਸ ਐਸੋਸੀਏਸ਼ਨ ਕਰਕੇ ਤੁਹਾਡੇ ਇਸ ਅਜ਼ੀਜ਼ ਨੂੰ ਚਾਈਨਾ ਦੇ ਵਿੱਚ ਚਾਈਨਾ ਦੇ ਇੰਡਸਟਰੀ ਨੇ ਦਿੱਤੀ। ਚਾਈਨਾ ਸਾਈਕਲ ਸ਼ੋਅ ਦਾ ਤਿੰਨ ਵਾਰੀ ਉਦਘਾਟਨ ਕਰਾਇਆ, ਐਕਸਾਈਜ਼ ਦੀ ਲੜੀ ਲੜੀ ਗਈ। ਇਸ ਤੋਂ ਬਾਅਦ ਮੈਂ ਕੀ ਕਹਾਂ ਜੀ ਕਿ ਪਾਰਲੀਮੈਂਟ ਦੀ ਸਭ ਤੋਂ ਵੱਡੀ ਕਮੇਟੀ ਆ ਭਾਰਤ ਦੀ, ਜਿਹਨੂੰ ਕਹਿੰਦੇ ਨੇ Standing Committee of Finance of Parliament, ਜਿਹਦੇ 'ਚ 20 ਪਾਰਲੀਮੈਂਟੇਰੀਅਨ ਲੋਕ ਸਭਾ, 10 ਰਾਜ ਸਭਾ ਦੇ ਹੁੰਦੇ ਨੇ। ਉਹਦੇ 'ਚ ਤੁਹਾਡੇ ਇਸ ਅਜ਼ੀਜ਼ ਨੂੰ ਬੁਲਾ ਕੇ 30 ਪਾਰਲੀਮੈਂਟੇਰੀਅਨ ਅੱਗੇ ਪਾਰਲੀਮੈਂਟ ਦੀ ਮੇਨ ਹਾਊਸ ਦੇ ਨਾਲ ਵੱਡੇ ਹਾਲ ਦੇ ਵਿੱਚ ਸਾਡੀ ਪ੍ਰੈਜੈਂਟੇਸ਼ਨ ਲਈ ਗਈ। ਸਰ, ਇਦਾਂ ਦੀ ਪ੍ਰੈਜੈਂਟੇਸ਼ਨ ਪੰਜਾਬ ਸਰਕਾਰ ਦੇ ਵਿੱਚ ਵੀ ਹੈਗੀ ਸੀਗੀ, ਗਵਰਨਮੈਂਟ ਆਫ ਇੰਡੀਆ 'ਚ ਵੀ ਸੀਗੀ। ਅੱਜ ਕੀ ਕਾਰਨ ਹੈ ਕਿ ਸਰਕਾਰ ਦੇ ਅਫਸਰ ਤੁਹਾਡੇ ਤੋਂ ਡਰਨ ਦੀ ਬਜਾਏ ਤੁਹਾਨੂੰ ਅੱਖਾਂ ਦਿਖਾਉਂਦੇ ਨੇ? ਮੈਂ ਪਹਿਲੇ ਵੀ ਰਿਕੁਐਸਟ ਕੀਤੀ ਆ, ਹੁਣ ਵੀ ਕਰਦਾ, ਸਤਿਕਾਰਯੋਗ ਚੰਗੇ ਅਫਸਰਾਂ ਨੂੰ ਅਸੀਂ ਹਾਰ ਪਾ ਕੇ ਨਤਮਸਤਕ ਹੋ ਕੇ ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਤੁਹਾਡੇ ਸਹਿਯੋਗ ਨਾਲ ਇੰਡਸਟਰੀ ਦੇ ਕੰਮ ਕਰਾਵਾਂਗੇ। ਪਰ ਤਾੜਨਾ ਵੀ ਦਿੰਨਾ, ਉਹ ਅਫਸਰ ਜਿਹੜੇ ਬੁੱਲੇ ਲੁੱਟਦੇ ਰਹੇ ਨਾ ਜੀ, ਸਾਡੀ ਇੰਡਸਟਰੀ ਤੋਂ ਪੈਸੇ ਖਾਂਦੇ ਨੇ, ਸਾਡਾ ਖੂਨ ਚੂਸਦੇ ਨੇ, ਸਾਡੀ ਇੰਡਸਟਰੀ ਨੂੰ ਧਮਕਾਉਂਦੇ ਨੇ, ਅੱਜ ਉਹ ਸਮਾਂ ਲੰਘ ਗਿਆ। ਤੁਹਾਡਾ ਇਹ ਅਜ਼ੀਜ਼ ਡੀਐਸ ਚਾਵਲਾ ਪੂਰੀ ਟੀਮ ਲੈ ਕੇ, ਪੂਰੀ ਇੱਕ ਸੀਨੀਅਰਸ ਲੈ ਕੇ ਅੱਗੇ ਆ ਗਿਆ। ਤੁਸੀਂ ਜਾਂ ਆਪਣੀਆਂ ਆਦਤਾਂ ਬਦਲ ਲਓ, ਜਾਂ ਆਪਣੀਆਂ ਰਿਸ਼ਵਤਾਂ ਛੱਡ ਦਿਓ, ਜਾਂ ਪੰਜਾਬ ਛੱਡ ਦਿਓ।
ਤੁਸੀਂ ਅੱਜ ਉਹ ਧੜਾ ਛੱਡ ਕੇ ਇੱਧਰ ਆਏ, ਕੀ ਗੱਲ ਸੀ?
ਨਹੀਂ ਦੋਸਤੋ, ਇਹ ਨਹੀਂ ਹੁੰਦਾ, ਸਾਰੇ ਸਾਡੇ ਦੋਸਤ ਆ। ਕਈ ਗੱਲਾਂ ਹੋ ਜਾਂਦੀਆਂ ਵੀ ਇੰਡਸਟਰੀ ਵਾਸਤੇ ਕੁਝ ਕਰਨਾ ਪੈਂਦਾ ਵਾ। ਸੋ ਇਹ 29 ਤਰੀਕ ਤੋਂ ਬਾਅਦ ਸਾਰੇ ਦੋਸਤ ਆ, ਕੋਈ ਸਾਡੇ ਵਿੱਚ ਕੋਈ ਡਿਫਰੈਂਟ ਨਹੀਂ ਹੈ। ਕੁਝ ਕੁਝ ਗੱਲਾਂ ਹੁੰਦੀਆਂ ਵੀ ਇੰਡਸਟਰੀ ਦੀ ਬਿਹਤਰੀ ਵਾਸਤੇ ਕੁਝ ਕਰਨਾ ਪੈਂਦਾ ਹੁੰਦਾ ਵਾ। ਸੋ ਅੱਜ ਜਿਹੜੀ ਟੀਮ ਅਸੀਂ ਅਨਾਉਂਸ ਕੀਤੀ ਹੈ, ਤੁਸੀਂ ਇੱਕ ਇੱਕ ਟੀਮ ਦੇਖੋ, ਹਰ ਚੀਜ਼ ਦਾ ਉਹਦੀ ਬੈਕਗ੍ਰਾਉਂਡ ਦੇਖੋ, ਹਰ ਕੈਂਡੀਡੇਟ ਕੰਮ ਕਰਨ ਵਾਲਾ, ਹਰ ਜਗ੍ਹਾ ਨੂੰ ਉਹਨਾਂ ਦੇ ਜਿਹੜੀ ਬੈਕਗ੍ਰਾਉਂਡ, ਉਹਨਾਂ ਦੇ ਫਾਦਰ, ਉਹਨਾਂ ਦੇ ਫੋਰ ਫਾਦਰ ਨੇ ਐਸੋਸੀਏਸ਼ਨ ਵਾਸਤੇ ਕੁਛ ਨਾ ਕੁਛ ਕੀਤਾ ਹੋਇਆ ਵਾ। ਸੋ ਵਧੀਆ ਟੀਮ, ਅਸੀਂ ਪੜ੍ਹੀ ਲਿਖੀ ਟੀਮ, ਯੰਗ ਟੀਮ ਸਾਰੀ ਲੈ ਕੇ ਆ ਰਹੇ ਹਾਂ। ਸੋ ਮੈਂ ਤੁਹਾਡੇ ਜਰੀਏ ਸਾਰੇ ਜਿੰਨੇ ਵੀ ਸਾਡੇ ਕੈਂਡੀਡੇਟ ਆ ਔਰ ਜੋ ਦੋਸਤ ਆ ਤੁਹਾਡੀ ਬਾਤ ਸੁਣ ਰਹੇ, ਮੈਂ ਸਭ ਨੂੰ ਰਿਕਵੈਸਟ ਕਰੂੰਗਾ ਸਾਡੇ ਅੱਠੋਂ ਦੇ ਅੱਠਾਂ ਕੈਂਡੀਡੇਟ ਨੂੰ ਵੋਟ ਪਾਉਣ।